ਨਾ ਫਿਕਰ ਕਰੀਂ ਬੇਫਿਕਰਾਂ ਦਾ, ਤੂੰ ਛੱਡ ਜਿੱਤਣ ਹਾਰਨ ਦੀ ਬਾਜੀ। ਅਸੀਂ ਹਾਰ ਗਏ ਤਾਂ ਕੀ ਹੋਇਆ, ਤੇਰੀ ਜਿੱਤ ਦੀ ਖੁਸ਼ੀ ਮਨਾ ਲਾਂਗੇ। ਤੈਨੂੰ ਐਸ ਜਨਮ ਵਿੱਚ ਨਹੀਂ ਪਾਇਆ ਤਾਂ ਅਗਲੇ ਜਨਮ ਵਿੱਚ ਪਾ ਲਾਂਗੇ। ਤੇਰੇ ਰਾਹ ਵਿੱਚ ਰੋੜਾ ਨਹੀਂ ਬਣਦੇ, ਤੂੰ ਪੈ ਨਾ ਸਾਡੇ ਵੈਰ ਕੁੜੇ। ਜੇ ਤੂੰ ਬਸਦੀ ਰਹਿ ਜਾਏ ਹਾਣ ਦੀਏ, ਤੇਰਾ ਛੱਡ ਜਾਨੇ ਆਂ ਸ਼ਹਿਰ ਕੁੜੇ। ਜੇ ਤੂੰ ਬਸਦੀ ਰਹਿ ਜਾਏ ਹਾਣ ਦੀਏ, ਤੇਰਾ ਛੱਡ ਜਾਨੇ ਆਂ ਸ਼ਹਿਰ ਕੁੜੇ। ਤੇਰੇ ਸਾਰੇ ਖੱਤ ਨਿਸ਼ਾਨੀਆਂ ਦਾ ਸਿਵਾ ਚਿਣ ਕੇ ਵੀ ਅਸੀਂ ਬਾਲ ਦਿੱਤਾ। ਜਦੋਂ ਤੂੰ ਵੀ ਹੁਣ ਬੇਗਾਨੀ ਐ, ਸਾਡੇ ਯਾਦਾਂ ਦਾ ਖਿਆਲ ਦਿੱਤਾ। ਤੇਰਾ ਖਾਬ ਨਾ ਕਿਧਰੇ ਆ ਜਾਵੇ, ਰਹੀਏ ਜਾਗਦੇ ਚੱਤੋ ਪਹਿਰ ਕੁੜੇ। ਜੇ ਤੂੰ ਬਸਦੀ ਰਹਿ ਜਾਏ ਹਾਣ ਦੀਏ, ਤੇਰਾ ਛੱਡ ਜਾਨੇ ਆਂ ਸ਼ਹਿਰ ਕੁੜੇ। ਜੇ ਤੂੰ ਬਸਦੀ ਰਹਿ ਜਾਏ ਹਾਣ ਦੀਏ, ਤੇਰਾ ਛੱਡ ਜਾਨੇ ਆਂ ਸ਼ਹਿਰ ਕੁੜੇ। ਸਾਡਾ ਕੀ ਐ ਖਾਨਾ ਬਦੋਸ਼ਾਂ ਦਾ, ਅਸੀਂ ਹੋਰ ਕਿਤੇ ਜਾ ਰਹਿ ਲਾਂਗੇ। ਬਸ ਕਰ ਨਾ ਸਾਨੂੰ ਨਫ਼ਰਤ ਤੂੰ, ਅਸੀਂ ਸਾਰੇ ਦੁੱਖੜੇ ਸਹਿ ਲਾਂਗੇ। ਹੋ ਗਿਆ ਜੇ ਗੋਰਾ ਜੋਗੀ ਵੀ, ਤੇਰੇ ਦਰ ਨੀ ਮੰਗਦਾ ਖੈਰ ਕੁੜੇ। ਜੇ ਤੂੰ ਬਸਦੀ ਰਹਿ ਜਾਏ ਹਾਣ ਦੀਏ, ਤੇਰਾ ਛੱਡ ਜਾਨੇ ਆਂ ਸ਼ਹਿਰ ਕੁੜੇ। ਜੇ ਤੂੰ ਬਸਦੀ ਰਹਿ ਜਾਏ ਹਾਣ ਦੀਏ, ਤੇਰਾ ਛੱਡ ਜਾਨੇ ਆਂ ਸ਼ਹਿਰ ਕੁੜੇ।